Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। 60 ਸਾਲ ਦੀ ਉਮਰ, ਕੋਈ ਸਹਾਰਾ ਨਹੀਂ, ਕੋਈ ਕਮਾਈ ਦਾ ਸਾਧਨ ਨਹੀਂ। ਇਹ ਬੇਔਲਾਦ ਜੋੜਾ ਤੁਹਾਡੇ ਦਾਨੀ ਸੱਜਣਾ ਤੋਂ ਇਲਾਜ ਕਰਵਾਉਣ ਲਈ ਮਦਦ ਮੰਗ ਰਿਹਾ ਹੈ। ਕੋਈ ਧੀ ਨਹੀਂ, ਕੋਈ ਪੁੱਤ ਨਹੀਂ। ਇਸ ਉਮਰ ਵਿੱਚ ਲੱਤਾਂ ਖੜ ਗਈਆਂ। ਡਾਕਟਰਾਂ ਵੱਲੋਂ ਦੱਸਿਆ ਗਿਆ ਕਿ ਨਾੜ ਬਲੌਕ ਹੋ ਗਈ ਹੈ, ਜਿਸ ਕਾਰਨ ਇਸ ਉਮਰ ਵਿੱਚ ਦਰਦ ਝੱਲ ਰਹੇ ਹਨ। ਪਿਛਲੇ 2 ਮਹੀਨੇ ਹੋ ਗਏ ਮੰਜੇ ਤੇ ਪਏ ਨੂੰ। ਬਜ਼ੁਰਗ ਦੇ ਘਰ ਵਾਲੀ ਬੇਬੇ ਵੀ ਵਿਚਾਰੀ ਝੱਲੀ ਆ, ਦੁਨੀਆਦਾਰੀ ਦੀ ਜ਼ਿਆਦਾ ਸਮਝ ਨਹੀਂ। ਵੀਡੀਓ ਦੇਖਣ ਵਾਲੇ ਦਾਨੀ ਸੱਜਣਾ ਨੂੰ ਬੇਨਤੀ ਹੈ, ਜਿੰਨੀ ਹੋ ਸਕੇ ਇਸ ਜੋੜੇ ਦੀ ਜ਼ਰੂਰ ਹੈਲਪ ਕਰੋ, ਜ਼ਰੂਰ ਜਿੰਨੀ ਹੋ ਸਕੇ 10-50 ਨਾਲ, ਕਿਉਂਕਿ ਬਜ਼ੁਰਗ ਸਹਾਰਾ ਬੇਸਹਾਰਾ ਜੋੜਾ ਹੈ, ਤੁਹਾਡੇ ਤੋਂ ਇਲਾਜ ਲਈ ਭੀਖ ਮੰਗ ਰਿਹਾ ਹੈ। ਤਾਂ ਕਿਰਪਾ ਕਰਕੇ ਜ਼ਰੂਰ ਇਹਨਾਂ ਦੀ ਜਿੰਨੀ ਵੀ ਹੋ ਸਕੇ ਹੈਲਪ ਕਰੋ। ਜੇ ਹੈਲਪ ਨਹੀਂ ਕਰ ਸਕਦੇ ਤਾਂ ਕਿਰਪਾ ਕਰਕੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹੋਰ ਦਾਨੀ ਸੱਜਣਾ ਤੱਕ ਇਹ ਵੀਡੀਓ ਜ਼ਰੂਰ ਪਹੁੰਚ ਸਕੇ। ਤੁਹਾਡਾ ਆਪਣਾ ਹਰਜਿੰਦਰ ਸਿੰਘ, Punjab Fastline news. ਹਾਂਜੀ ਬਾਬਾ, ਨਾਮ ਤੁਹਾਡਾ?
ਦਰਸ਼ਨ ਸਿੰਘ।
ਬਾਬਾ ਜੀ, ਮੰਜੇ ਤੇ ਪਏ ਹੋ, ਕਿੰਨੀ ਦੇਰ ਹੋ ਗਈ ਜਿਹੜਾ ਇਲਾਜ ਪਏ ਹੋ ਤੁਸੀਂ?
ਘੱਟ ਤੋਂ ਘੱਟ ਸਾਨੂੰ 2 ਮਹੀਨੇ ਹੋ ਗਏ ਮੰਜੇ ਪਏ ਨੂੰ।
ਜੀ।
ਤੇ ਇਲਾਜ ਚੱਲੀ ਜਾਂਦਾ, ਕੋਈ ਫਾਇਦਾ ਨਹੀਂ ਹੁੰਦਾ ਪਿਆ, ਕੋਈ ਦਵਾਈ ਫਾਇਦਾ ਨਹੀਂ ਕਰ ਰਹੀ।
ਕੀ ਕੀ ਬਿਮਾਰੀ ਕੀ ਹੋਈ ਹੈ?
ਲੱਤਾਂ ਯਕਦਮ ਖਲੋ ਗਈਆਂ, ਕੁਰਸਣਾ ਛੁੱਟ ਗਈਆਂ, ਨਾ ਰਾਤ ਨੀਂਦਰ ਆਉਂਦੀ, ਨਾ ਦਿਨੇ ਨੀਂਦਰ ਆਉਂਦੀ। ਕਦੇ ਚੱਪਲਾਂ ਨਾਲ ਇਹਨੂੰ ਅਸੀਂ ਲੱਤਾਂ ਨੂੰ ਕੁੱਟਣੇ ਆ।
ਜੀ।
ਕਦੇ ਮੁੱਠਾਂ ਦਬਾਣੇ ਆ, ਕਦੇ ਰੋਨੇ ਆ, ਕਦੇ ਹੱਸਦੇ ਆ, ਬੁਰੇ ਹਾਲ ਸਾਡੇ ਨੇ।
ਕੀ ਹੋਇਆ ਕੀ ਹੈ?
ਉਹ ਚੰਗੇ ਭਲੇ ਦੀ ਲੱਤਾਂ ਖਲੋ ਗਈਆਂ, ਡਿੱਗੇ ਹੈ ਸਾਈਕਲ ਤੋਂ।
ਜੀ।
ਸਾਈਕਲ ਤੋਂ ਡਿੱਗਦਾ ਬਹਾਨਾ ਬਣ ਗਿਆ, ਮਣਕੇ ਦਬਾਏ ਗਏ।
ਜੀ।
ਮਣਕੇ ਕੰਡ ਖਲੋ ਗਈ, ਕਲੰਡ ਤੋਂ ਖੂਨ ਸਰਕਲ ਖਲੋ ਗਿਆ ਸਾਰੇ ਸਰੀਰ ਦਾ।
ਜਿਹੜਾ ਲੱਤਾਂ ਦਾ ਜਿਹੜਾ ਖੂਨ ਦਾ ਸਰਕਲ ਸੀ, ਉਹਦੇ ਕਾਰਨ ਉਹ ਲੱਤਾਂ ਰੁਕ ਗਈਆਂ।
ਉਹਦੇ ਕਾਰਨ ਲੱਤਾਂ ਦੁਖਦੀਆਂ ਨੇ, ਮਣਕੇ ਦਬਾਏ ਗਏ, ਮਣਕੇ ਦਬਾਏ ਨਾਲ ਹੀ ਲੱਤਾਂ ਦਾ ਖੂਨ ਰੁਕ ਗਿਆ, ਸਰਕਲ ਰੁਕ ਗਿਆ।
ਜੀ, ਹੁਣ ਚੱਲ ਫਿਰ ਨਹੀਂ ਸਕਦੇ?
ਹੁਣ ਤੁਰ ਫਿਰ ਨਹੀਂ ਸਕਦੇ, ਹੁਣ ਕੋਈ ਕੰਮ ਨਹੀਂ ਕਰ ਸਕਦੇ।
ਜੀ। ਕਿੰਨਾ ਕਿੰਨਾ ਚਿਰ ਹੋ ਗਿਆ ਤੁਹਾਨੂੰ ਬੈਠਿਆਂ ਨੂੰ ਇੱਥੇ?
2 ਮਹੀਨੇ ਹੋ ਗਏ।
2 ਮਹੀਨੇ ਹੋ ਗਏ।
2 ਮਹੀਨੇ ਹੋ ਗਏ, ਅਸੀਂ ਕੰਮ ਕੋਈ ਕਰ ਨਹੀਂ ਸਕਦੇ।
ਜੀ, ਤਾਂ ਜੇ ਗੱਲ ਕਰੀਏ ਬੱਚਿਆਂ ਦੀ ਤਾਂ ਕਿੰਨੇ ਬੱਚੇ ਜਿਹੜੇ ਪਰਿਵਾਰ ਵਿੱਚ, ਤੁਹਾਡਾ ਹੋਰ ਕੋਈ ਸਹਾਰਾ ਕੀ ਹੈ?
ਸਾਡਾ ਹੋਰ ਪਰਿਵਾਰ ਕੋਈ ਨਹੀਂ, ਦੋਨੇ ਜੀ ਹੈਗੇ।
ਦੋਨੋਂ ਜੀ ਹੋ?
ਹਾਂਜੀ, ਕੋਈ ਪਰਿਵਾਰ ਨਹੀਂ, ਮਾਤਾ ਹੈਗੀ ਸੀ, ਡੈਥ ਹੋ ਗਈ ਸਾਡੀ।
ਜੀ, ਵੀ ਘਰ ਵਿੱਚ ਕਮਾਈ ਦਾ ਕੋਈ ਸਾਧਨ?
ਕੋਈ ਸਾਧਨ ਨਹੀਂ ਹੈਗਾ।
ਹੁਣ ਜੇ ਗੱਲ ਕਰੀਏ, 2 ਮਹੀਨੇ ਹੋ ਗਏ ਤੁਹਾਨੂੰ ਜਿਹੜਾ ਮੰਜੇ ਤੇ ਪਏ ਨੂੰ, ਤਾਂ ਰੋਟੀ ਪਾਣੀ ਕਿੱਦਾਂ ਚੱਲਦਾ ਹੈ ਫਿਰ?
ਇੱਦਾਂ ਪਾਣੀ ਅਸੀਂ ਰੋਟੀ ਪਾਣੀ ਦਾ ਹੈਗਾ, ਜਿਹੜੀ ਸਾਨੂੰ ਮਹੀਨੇ ਬਾਅਦ ਪੈਨਸ਼ਨ ਆਉਂਦੀ, ਅਸੀਂ ਉਹਦੇ ਨਾਲ ਮਾੜਾ ਮੋਟਾ ਜੀ ਗੁਜ਼ਾਰਾ ਕਰ ਰਹੇ ਹਾਂ ਜਾਂ ਭੈਣ ਭਾਈ ਤੋਂ ਠੱਗ ਤੇ ਆਦਾ ਇਲਾਜ ਕਰਾ ਰਹੇ।
ਤੇ ਦਵਾਈ ਦਾ ਫਿਰ ਕਿੱਦਾਂ ਚੱਲਦਾ?
ਚੱਲਦਾ ਇੱਦਾਂ ਹੀ ਹੈ, ਭੈਣ ਭਾਈ ਤੋਂ ਠੱਗ ਠੱਗ ਤੇ ਚੱਲਦਾ ਵੀ।
ਜੀ, ਇਹ ਮੰਨ ਲਓ
ਕਰ ਰਿਹਾ ਸੀ, ਕੰਮ ਨਹੀਂ ਹੋ ਰਿਹਾ, ਨਾ ਕਿਤੇ ਜਾ ਰਹੇ। ਜੀ। ਨਾ ਸਾਡਾ ਕੋਈ ਨਰੇਗਾ ਦਾ ਕੰਮ ਚੱਲਦਾ ਹੈ। ਜੀ। ਨਾ ਅਸੀਂ ਹੋਰ ਕੋਈ ਕੰਮ ਕਰ ਸਕਦੇ।
ਜੀ।
ਅਸੀਂ ਆਦਾ ਭੈਣ ਭਾਈ ਤੋਂ ਮੰਗ ਠੱਗ ਤੇ ਕੋਈ ਹਜ਼ਾਰ 2000, ਪੰਜ ਭੈਣਾਂ ਹੈਗੀਆਂ ਨਾ, ਕੋਈ ਫੜ ਫੁੜ ਤੇ ਮਾੜਾ ਮੋਟਾ ਇਲਾਜ ਕਰਾ ਰਹੇ।
ਜੀ।
ਹੋਰ ਸਾਡੀ ਕੋਈ ਸਹਾਇਤਾ ਨਹੀਂ ਕਰਦਾ।
ਜੀ, ਜੇ ਗੱਲ ਕਰੀਏ ਵੀਡੀਓ ਵੇਖਣ ਵਾਲਿਆਂ ਤੋਂ ਸਹਾਇਤਾ ਦੀ, ਤਾਂ ਕੀ ਮੰਗ ਕਰਦੇ ਹੋ? ਜੇ ਕੋਈ ਸਹਾਇਤਾ ਕਰਨਾ ਚਾਹਵੇ ਤਾਂ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਅਪੀਲ ਇਹ ਕਰਨਾ ਚਾਹੁੰਦੇ, ਸਾਨੂੰ ਕਾਰ ਜੋ ਸਾਨੂੰ ਵੀ ਉੱਤੋਂ ਰਿਆਇਤ ਆਵੇ, ਉਹ ਮਿਲਣੀ ਚਾਹੀਦੀ ਹੈ।
ਜੀ, ਤਾਂ ਦਾਨੀ ਸੱਜਣਾ ਕੋਲੋਂ ਕੀ ਸਹਾਇਤਾ ਮੰਗਦੇ ਹੋ? ਜਿਵੇਂ ਕੋਈ ਦਾਨੀ ਸੱਜਣ ਹੁੰਦੇ ਨੇ, ਤੁਹਾਡਾ ਦਰਦ ਵੇਖ ਕੇ, ਤੁਹਾਡੀ ਬਿਮਾਰੀ ਵੇਖ ਕੇ ਤੁਹਾਡੀ ਕੋਈ ਸਹਾਇਤਾ ਕਰਨਾ ਚਾਹਣ ਤਾਂ ਕਿੱਥੇ ਆਉਣਾ ਪਏਗਾ ਉਹਨਾਂ ਨੂੰ? ਕਿਹੜਾ ਪਿੰਡ ਹੈ? ਨਾਮ ਤੁਹਾਡਾ ਦੱਸ ਦਿਓ।
ਲਾਧੂਕਾ ਪਿੰਡ।
ਲਾਧੂਕਾ ਪਿੰਡ ਹੈ ਜੀ, ਨਾਮ ਤੁਹਾਡਾ?
ਦਰਸ਼ਨ ਸਿੰਘ।
ਦਰਸ਼ਨ ਸਿੰਘ। ਪਿਤਾ ਜੀ ਦਾ ਨਾਮ?
ਦਾਰਾ ਸਿੰਘ।
ਦਾਰਾ ਸਿੰਘ। ਕਿੱਦਾਂ ਦੀ ਜਿਹੜੀ ਦਰਸ਼ਕਾਂ ਕੋਲੋਂ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਜੋ ਸਰਕਾਰ ਦੇਵੇ, ਲੱਖ ਦੇਵੇ, ਡੇਢ ਦੇਵੇ।
ਜੀ।
ਸਾਨੂੰ ਮਨਜ਼ੂਰ ਹੈ। ਹਾਂਜੀ, ਕਰੀ ਚਲੋ।
ਹਾਂਜੀ।
ਮੇਨ ਬੇਨਤੀ ਇਹ ਦਾਨੀ ਸੱਜਣਾ ਨੂੰ, ਸਾਡੇ ਨੂੰ ਇਲਾਜ ਜੋਗੇ ਪੈਸੇ ਸਾਨੂੰ ਕੋਈ ਨਾ ਕੋਈ ਦਿੱਤੇ ਜਾਣ। ਜਿੰਨੇ ਕਿਸ ਤੋਂ 100, 200, 500 ਪੁੱਜਦਾ ਦੇ, ਇਲਾਜ ਜੋਗੇ ਪੈਸੇ ਸਾਨੂੰ ਦਿੱਤੇ ਜਾਣ। ਇਹੋ ਵੀਡੀਓ ਨੂੰ ਅਸੀਂ ਕਹਿੰਦੇ ਹਾਂ ਵੀ ਅਸੀਂ ਪਰਿਵਾਰ ਦਾ ਇਹਦੇ ਨਾਲ ਪਾਲ ਸਕੀਏ, ਉਸ ਦਾ ਗੁਜ਼ਾਰਾ ਕਰ ਸਕੀਏ, ਦਵਾਈ ਦੇ ਲੈ ਸਕੀਏ।
ਤੁਹਾਡੇ ਕਹਿਣ ਤੋਂ ਮਤਲਬ ਇਹ ਹੈ ਤੁਹਾਡਾ ਵੀ ਤੁਹਾਨੂੰ ਜਿਹੜਾ ਹੈ ਦਵਾਈ ਜੋਗੇ ਪੈਸੇ ਮਿਲ ਜਾਣ, ਜਦੋਂ ਤੁਸੀਂ ਠੀਕ ਹੋ ਜਾਓਗੇ, ਹਾਂਜੀ, ਤਾਂ ਤੁਸੀਂ ਆਪਦਾ ਪਰਿਵਾਰ ਜਿਹੜਾ ਆਪੇ ਪਾਲ ਲਓਗੇ।
ਪਾਲ ਲਾਂਗੇ।
ਠੀਕ ਹੈ ਜੀ, ਤਾਂ ਹੋਰ ਕੀ ਕੁਝ ਕਹਿਣਾ ਚਾਹੋਗੇ?
ਨਹੀਂ, ਅਸੀਂ ਹੋਰ ਜੀ ਕੁਝ ਕਹਿਣਾ ਚਾਹੁੰਦੇ।
ਠੀਕ ਹੈ ਜੀ। ਹਾਂਜੀ ਵੀਰੇ, ਨਾਮ ਤੁਹਾਡਾ?
ਕੰਤੋ ਬਾਈ।
ਤੁਸੀਂ ਕੀ ਲੱਗਦੇ ਹੋ ਇਹਨਾਂ ਦੇ ਪੇਸ਼ੈਂਟ?
ਇਹ ਸਾਡਾ ਨਨਾਣ ਭਈਆ ਜੀ।
ਜੀ, ਤਾਂ ਕਿੱਦਾਂ ਦੀ ਜਿਹੜੀ ਮੰਗ ਕਰਦੇ ਹੋ ਇਹਨਾਂ ਦੀ ਹੈਲਪ ਦੀ?
ਇਹਨਾਂ ਨੂੰ ਸ਼ੂਗਰ ਵੀ ਹੈ ਤੇ ਖੂਨ ਵੀ ਇਹਨਾਂ ਦਾ, ਲੱਤਾਂ ਖੜ ਗਈਆਂ ਨੇ।
ਜੀ।
ਤੇ ਸਹਾਇਤਾ ਕਰਨ ਕੋਈ ਭੈਣਾਂ ਭਰਾ ਇਹਨਾਂ ਦੇ, ਭਾਈ ਦਵਾਈ ਲੈ ਸਕਣ।
ਜੀ।
ਦਵਾਈ ਵਾਸਤੇ ਪੈਸੇ ਨਹੀਂ।
ਜੀ।
ਤੇ ਆਦਾ ਗੁਜ਼ਾਰਾ ਨਹੀਂ ਕਰ ਸਕਦੇ ਘਰ ਦਾ।
ਜੀ, ਤੁਸੀਂ ਇਹਨਾਂ ਦਾ ਪਤਾ ਲੈਣ ਆਏ ਸੀ?
ਹਾਂਜੀ, ਪਤਾ ਲੈਣ ਆਏ ਸੀ।
ਠੀਕ ਹੈ ਜੀ। ਕਦੋਂ ਤੋਂ ਬਿਮਾਰ ਹੈ ਜੀ?
ਇਹਨਾਂ ਨੂੰ ਹੋ ਗਏ 2 ਮਹੀਨੇ ਬਿਮਾਰ ਨੂੰ।
ਜੀ।
ਤੇ ਦੋਵੇਂ ਪਰਿਵਾਰ ਹੀ ਨਹੀਂ ਮਿਹਨਤ ਕਰ ਸਕਦੇ।
ਜੀ।
ਘਰ ਨਹੀਂ ਚਲਾ ਸਕਦੇ।
ਜੀ।
ਕੋਈ ਸਾਧਨ ਨਹੀਂ, ਕੋਈ ਕੁਝ ਨਹੀਂ।
ਜੀ।
ਤੇ ਸਾਈਕਲ ਤੇ ਦਵਾਈ ਲੈਣ ਜਾਣ ਜੋਗਾ ਵੀ ਨਹੀਂ।
ਜੀ।
ਜਿੰਨੀ ਵੀ ਸਹਾਇਤਾ ਹੁੰਦੀ, ਓਨੀ ਕਰ ਸਕਣ।
ਠੀਕ।
ਭੈਣਾਂ ਭਰਾ।
ਜੀ, ਠੀਕ ਹੈ ਜੀ।
ਠੀਕ ਹੈ ਜੀ।